ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਆਪਾਂ ਭਾਦੋਂ ਸੰਗਰਾਂਦ ਮਹੀਨੇ ਦੇ ਅਰਥ ਸਮਝਦੇ ਹਾਂ ਕਿ ਕੀ ਹਨ ਸਾਡੇ ਵਾਸਤੇ। ਭਾਦੋਂ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲਖ ਸਿਗਾਰ ਬਣਾਇਆ ਕਾਰਜ ਨਾਹੀ ਕੇਤ। ਸੋ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਬਾਣੀ ਹੈ, ਆਪਾਂ ਉਸ ਦੇ ਵਿੱਚੋਂ ਕੁਛ ਵਿਚਾਰ ਆਪਸ 'ਚ ਸਾਂਝੇ ਕਰਦੇ ਹਾਂ। ਭਾਦੋ ਭਰਮ ਭੁਲਾਣੀਆਂ ਦੂਜੇ ਲੱਗਾ ਹੇਤ, ਲੱਖ ਸਿਗਾਰ ਬਣਾਇਆ ਕਾਰਜ ਨਾਹੀ ਕੇਤ। ਭਾਦੋਂ ਦੇ ਮੌਸਮ, ਭਾਦੋਂ ਦੇ ਮਹੀਨੇ ਦੇ ਵਿੱਚ ਭਰਮ ਦੇ ਵਿੱਚ ਕੌਣ ਭੁੱਲ ਜਾਂਦੇ ਨੇ? ਜਿਹੜੇ ਦੂਜੇ ਲੱਗਾ ਹੇਤ, ਜਿਹੜੇ ਮਾਇਆ ਨਾਲ ਜੁੜ ਜਾਂਦੇ ਹਨ। ਇੱਕ ਪਰਮੇਸ਼ਰ ਨੂੰ ਜੋ ਵੀ ਛੱਡਦਾ ਹੈ, ਛੱਡ ਦਿੰਦਾ ਹੈ, ਇੱਕ ਪਰਮੇਸ਼ਵਰ ਦੇ ਨਾਲ ਜਿਹੜਾ ਨਹੀਂ ਜੁੜਦਾ, ਦੂਜਾ ਭਾਵ ਹਮੇਸ਼ਾ ਹੀ ਜਿਹੜਾ ਹੈਗਾ ਉਹ ਮਾਇਆ ਵਾਸਤੇ ਆਊਗਾ। ਮਾਇਆ ਸਰੀਰ ਵੀ ਹੈ, ਇਹ ਸਰੀਰ ਨਾਲ ਵੀ ਅਗਰ ਆਪਾਂ ਜੁੜੇ ਹਾਂ, ਇਹ ਵੀ ਮਾਇਆ ਹੀ ਹੈ। ਮਾਇਆ ਕੀ ਹੈ ਕਿ ਆਪਾਂ ਇੱਕ ਹਰੇਕ ਦੇ ਵਿੱਚ ਉਸ ਪਰਮੇਸ਼ਰ ਨੂੰ ਨਹੀਂ ਦੇਖਦੇ, ਉਦੋਂ ਤੱਕ ਆਪਾਂ ਨੂੰ ਮਾਇਆ ਹੀ ਦਿਖਾਈ ਦਿੰਦੀ ਹੈ। ਜਦੋਂ ਹਰੇਕ ਦੇ ਅੰਦਰ ਪਰਮੇਸ਼ਰ ਦਿਖਾਣ ਦਿਸਣ ਲੱਗ ਪਏਗਾ, ਉਦੋਂ ਆਪਾਂ ਨੂੰ ਸਾਰੇ ਪਾਸੇ ਮਾਇਆ ਦੀ ਜਗ੍ਹਾ 'ਤੇ ਉਹੀ ਦਿਖਾਈ ਦਊਗਾ, ਫਿਰ ਮਾਇਆ ਰਹਿ ਹੀ ਨਹੀਂ ਜਾਣੀ। ਲੱਖ ਸ਼ਿੰਗਾਰ ਬਣਾਇਆ ਕਾਰਜ ਨਾਹੀ ਕੇਤ। ਸ਼ਿੰਗਾਰ ਤਾਂ ਤੂੰ ਬਹੁਤ ਕਰ ਲਏ, ਧਰਮ ਦੇ ਸਾਰੇ ਸ਼ਿੰਗਾਰ ਆਪਾਂ ਕਰ ਲਏ, ਪਰ ਜਿਹੜਾ ਕਾਰਜ ਕਰਨਾ ਸੀ ਉਹ ਹੋਇਆ ਹੀ ਨਹੀਂ ਜਿਸ ਵਾਸਤੇ ਆਏ ਸੀਗੇ। ਜਿਤ ਦਿਨ ਦੇਹ ਬਿਨਸਸੀ ਤਿਤ ਵੇਲੇ ਕਹਿਸਨ ਪ੍ਰੇਤ। ਹੁਣ ਜਦੋਂ ਇਹ ਦੇਹ ਜਿਹੜੀ ਹੈ ਬਿਨਸ ਜਾਂਦੀ ਹੈ, ਜਦੋਂ ਇਸ ਸਰੀਰ ਦੇ ਵਿੱਚੋਂ ਆਤਮਾ ਨਿਕਲ ਜਾਂਦੀ ਹੈ, ਉਸ ਵੇਲੇ ਫਿਰ ਕੀ ਰਹਿ ਗਿਆ? ਪ੍ਰੇਤ ਹੀ ਕਹਿ ਸਕਦੇ ਉਹਨੂੰ। ਕਿਉਂ? ਸਰੀਰ ਮ੍ਰਿਤਕ ਹੈ, ਦੇਹ ਦੇ ਵਿੱਚੋਂ ਆਤਮਾ ਨਿਕਲ ਗਈ। ਪਕੜ ਚਲਾਇਨ ਦੂਤ ਜਮ ਕਿਸੇ ਨ ਦੇਣੀ ਭੇਤ। ਸੋ ਦੂਤ ਜਿਹੜੇ ਨੇ ਪਰਮੇਸ਼ਵਰ ਦੇ, ਜਮ ਦੂਤ ਜਿਹੜੇ ਨੇ, ਉਹ ਕੀ ਕਰਦੇ ਨੇ? ਆਤਮਾ ਨੂੰ ਵਿੱਚੋਂ ਕੱਢ ਕੇ ਲੈ ਗਏ, ਦੱਸਿਆ ਨਹੀਂ ਕਿੱਥੇ ਲੈ ਗਏ, ਕੋਈ ਭੇਤ ਨਹੀਂ ਦਿੱਤਾ। ਛੱਡ ਖਲੋਤੇ ਖਿਨੇ ਮਾਹੇ ਜਿਨ ਸਿਉ ਲੱਗਾ ਹੇਤ। ਹੋਇਆ ਕੀ, ਜਿਨ੍ਹਾਂ ਦੇ ਨਾਲ ਅਸੀਂ ਪਿਆਰ ਕੀਤਾ ਸੀਗਾ, ਜਿਨ੍ਹਾਂ ਦੇ ਕਰਕੇ ਆਪਾਂ ਮੋਹ ਮਾਇਆ ਨਾਲ ਸਾਰਾ ਕੁਛ ਕਰ ਰਹੇ ਸੀਗੇ, ਕਰਮ ਕਾਂਡ ਜੋ ਵੀ ਆਪਾਂ ਕਿਰਿਆ ਕਰ ਰਹੇ ਸੀਗੇ, ਉਹ ਸਾਰੀਆਂ ਜਿਹੜੀਆਂ ਹੈਗੀਆਂ ਨੇ ਉਹ ਖਿੰਨ ਵਿੱਚ ਛੱਡ ਗਏ ਆਪਾਂ। ਹੱਥ ਮਰੋੜੇ ਤਨ ਕਪੇ ਸਿਆਹੋ ਹੋਆ ਸੇਤ। ਜਦੋਂ ਵਿੱਚੋਂ ਆਤਮਾ ਨਿਕਲਦੀ ਹੈ ਤਾਂ ਉਦੋਂ ਕੀ ਹੁੰਦਾ, ਹੱਥ ਜਿਹੜੇ ਨੇ ਉਹ ਤੁਹਾਡੇ ਮਰੋੜੇ ਜਾਂਦੇ ਹਨ, ਤਨ ਜਿਹੜਾ ਹੈਗਾ ਉਹ ਉਹ ਵਿੱਚੋਂ ਕੱਪਣ ਲੱਗ ਪੈਂਦਾ ਹੈ, ਕੰਬਣ ਲੱਗ ਪੈਂਦਾ ਹੈ। ਸਿਆਹ ਹੋਆ ਸੇਤ, ਸਿਰਫ ਸਫੇਦ ਚਿੱਟਾ ਹੋ ਜਾਂਦਾ ਹੈ। ਜੇਹਾ ਬੀਜੇ ਸੋ ਲੁਣੇ, ਕਰਮਾ ਸੰਦੜਾ ਖੇਤ। ਸੋ ਜਿੱਦਾਂ ਦਾ ਅਸੀਂ ਬੀਜ ਬੀਜਦੇ ਹਾਂ, ਉੱਦਾਂ ਦਾ ਸਾਨੂੰ ਉਹਦਾ ਫਲ ਮਿਲ ਜਾਂਦਾ ਹੈ। ਫਲ ਕੀ ਮਿਲਣਾ ਹੈ? ਖਾਲੀ ਹੱਥ ਨਹੀਂ ਜਾਂਦਾ ਕੋਈ ਵੀ ਇੱਥੋਂ। ਜਿੱਦਾਂ ਲਿਖਿਆ ਨਾ ਕਿ ਕਈ ਲੋਕ ਕਹਿੰਦੇ ਨੇ ਕਿ ਹੱਥ ਖਾਲੀ ਹੱਥ ਜਾਂਦਾ ਬੰਦਾ, ਖਾਲੀ ਹੱਥ ਕੋਈ ਨਹੀਂ ਜਾਂਦਾ। ਜੋ ਤੁਸੀਂ ਆਪਣੇ ਇਸ ਬੁੱਧੀ ਦੇ ਵਿੱਚ ਇਕੱਠਾ ਕਰ ਲਿਆ, ਉਹ ਤੁਹਾਡੇ ਨਾਲ ਹੀ ਜਾਣਾ ਹੈ, ਉਹੀ ਤੁਹਾਡੀ ਪੂੰਜੀ ਹੈ। ਇਹਦੇ ਚਾਹੇ ਨਾਮ ਇਕੱਠਾ ਕਰ ਲਓ ਅਤੇ ਚਾਹੇ ਮਾਇਆ ਦੇ ਜਿਹੜੇ ਔਗਣ ਇਕੱਠੇ ਕਰ ਲਓ। ਨਾਨਕ ਪ੍ਰਭ ਸਰਣਾਗਤੀ ਚਰਨ ਬੋਹਿਤ ਪ੍ਰਭ ਦੇਤ। ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਹੇ ਪਰਮੇਸ਼ਰ, ਆਪਣੀ ਸ਼ਰਨ ਵਿੱਚ ਲੈ ਲੈ ਮੈਨੂੰ, ਆਪਣੇ ਚਰਨਾਂ ਦੇ ਨਾਲ ਜੋੜ ਲੈ। ਕਿਉਂਕਿ ਪਰਮੇਸ਼ਰ ਦੇ ਚਰਨਾਂ ਨਾਲ ਜੁੜ ਕੇ ਹੀ ਆਪਾਂ ਜਿਹੜਾ ਹੈਗਾ ਇਹ ਸੰਸਾਰ ਸਾਗਰ ਤੋਂ ਤਰ ਸਕਦੇ ਹਾਂ। ਔਰ ਆਪਾਂ ਇੱਥੇ ਪੂੰਜੀ ਇਕੱਠੀ ਕਰਨ ਆਏ ਹਾਂ। ਪੂੰਜੀ ਹੈ ਨਾਮ, ਪੂੰਜੀ ਹੈ ਪਰਮੇਸ਼ਰ ਦੇ ਗੁਣ, ਪੂੰਜੀ ਹੈ ਹਰੇਕ ਦੇ ਵਿੱਚ ਇੱਕ ਨੂੰ ਦੇਖਣਾ, ਇੱਕ ਹੋਣਾ ਹੈ। ਜਿੱਦਣ ਇੱਕ ਹੋ ਜਾਓਗੇ, ਪਰਮੇਸ਼ਰ ਔਰ ਤੁਹਾਡੇ ਵਿੱਚ ਕੋਈ ਫਰਕ ਨਹੀਂ ਰਹਿ ਜਾਊਗਾ। ਉਹੀ ਉਹਨੂੰ ਚਾਹੀਦਾ ਹੈ, ਉਹੀ ਉਹਨੂੰ ਮਿਲ ਸਕਦਾ ਹੈ, ਉਹੀ ਉਸ ਦੀ ਅਵਸਥਾ ਨੂੰ ਜਾਣ ਸਕਦਾ ਹੈ। ਸੇ ਭਾਦੋਂ ਨਰਕ ਨਾ ਪਾਈਏ, ਗੁਰ ਰੱਖਣ ਵਾਲਾ ਹੇਤ। ਰੱਖੂਗਾ ਕਿਹਨੂੰ? ਜਿਹਨੇ ਆਪਣਾ ਕਾਰਜ ਸਵਾਰ ਲਿਆ। ਹੁਣ ਕਾਰਜ ਤਾਂ ਤੁਹਾਨੂੰ ਆਪ ਹੀ ਸਵਾਰਨਾ ਹੈ। ਤੁਸੀਂ ਤਾਂ ਸਿਰਫ ਇੱਕੋ ਕੰਮ ਕਰਨਾ ਹੈ, ਪਰਮੇਸ਼ਰ ਨੂੰ ਯਾਦ ਕਰਨਾ ਹੈ, ਉਸਦੇ ਗੁਣ ਧਾਰਨ ਕਰਦੇ ਚੱਲ ਜਾਣਾ ਹੈ। ਬਾਕੀ ਕੰਮ ਉਸਦਾ ਹੈ, ਮਿਹਰ ਉਸਨੇ ਹੀ ਕਰਨੀ ਹੈ, ਆਪਣੇ ਹੱਥ ਬਸ ਨਹੀਂ ਹੈ। ਆਪਣੇ ਹੱਥ ਸਿਰਫ ਕਰਮ ਕਰਨਾ ਹੈ। ਕਰਮ ਵੀ ਆਪਾਂ ਨਹੀਂ ਕਰਦੇ, ਕਰਮ ਵੀ ਉਹੀ ਕਰਦਾ ਹੈ। ਕਰਨ ਕਰਾਵਣ ਪ੍ਰਭ ਆਪ ਹਰ, ਉਹ ਆਪ ਹੀ ਕਰਨ ਵਾਲਾ ਹੈ, ਆਪ ਹੀ ਕਰਵਾਉਣ ਵਾਲਾ ਹੈ। ਆਪਣੇ ਆਪ ਨੂੰ ਛੱਡ ਦੋਗੇ, ਜਦੋਂ ਹਉ ਅਤੇ ਔਰ ਮੈਂ ਨੂੰ ਵਿੱਚੋਂ ਕੱਢ ਦੋਗੇ, ਫਿਰ ਉਹ ਆਪ ਹੀ ਰਹਿ ਜਾਏਗਾ। ਬਸ ਜਦੋਂ ਇਹ ਤੁਹਾਡੇ ਅੰਦਰੋਂ ਭਰਮ ਨਿਕਲ ਗਿਆ, ਫਿਰ ਨਰਕ ਨਹੀਂ ਜਾਂਦਾ ਉਹ ਬੰਦਾ। ਸੋ ਇਸ ਭਾਦੋਂ ਮਹੀਨੇ ਦੇ ਵਿੱਚ ਸਾਨੂੰ ਇਹੀ ਪਰਮੇਸ਼ਰ ਵੱਲੋਂ ਇੱਕ ਸੁਨੇਹਾ ਦਿੱਤਾ ਗਿਆ ਹੈ ਕਿ ਪਰਮੇਸ਼ਰ ਦੇ ਨਾਲ ਜੁੜੋ ਔਰ ਭਰਮ ਨੂੰ ਦੂਰ ਕਰੋ। ਇੱਕ ਪਰਮੇਸ਼ਰ ਨਾਲ ਜੁੜ ਕੇ ਅੰਦਰ ਹਉ ਔਰ ਮੈਂ ਦੋਨਾਂ ਨੂੰ ਮਾਰ ਦਿਓ। ਹਉ ਔਰ ਮੈਂ ਮਰਨ ਦੇ ਹੀ ਪਰਮੇਸ਼ਰ ਰੂਪ ਹੋ ਜਾਓਗੇ।